ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਹੱਥ ਬੰਨ੍ਹ ਕੇ ਖੜ ਗਿਆ। ਕਹਿੰਦਾ, ਮਹਾਰਾਜ ਜੀ, ਹੋਰ ਕੰਗਣ ਤਾਂ ਮੇਰੇ ਕੋਲੇ ਹੈ ਨਹੀਂ। ਹੁਣ ਰਾਜਾ ਕਹਿਣ ਲੱਗਿਆ, ਕਹਿੰਦਾ, ਪੰਡਤ ਜੀ, ਝੂਠ ਨਾ ਬੋਲੋ। ਬਾਜੀ ਪੰਜ ਪਿਆਰੇ ਸਿੰਘ ਸਾਹਿਬਾਨ ਸਵੇਰ ਤੋਂ ਹਰ ਇੱਕ ਪੜਾਅ ਤੇ ਮਾਣ ਭੇਜਿਆ। ਮਹਾਰਾਜ ਕਿਰਪਾ ਬਣਾ ਕੇ ਰੱਖਣਾ, ਜੈ ਜੈਕਾਰਾ ਕਰਨਾ, ਇਸੇ ਤਰ੍ਹਾਂ ਹੀ ਆ ਗੁਰਸਿੱਖੀ ਬਖਸ਼ਿਸ਼ ਕਰਦੇ ਰਹਿਣਾ, ਚੜ੍ਹਦੀਆਂ ਕਲਾ 'ਚ ਰੱਖਣਾ। ਬੇਅੰਤ ਆਸ਼ੀਰਵਾਦ ਭੇਜਦੇ ਆ, ਨਤਮਸਤਕ ਹੁੰਦੇ ਆ। ਮਹਾਰਾਜ ਕਿਰਪਾ ਬਣਾ ਕੇ ਰੱਖਣ। ਲਿਆਓ ਬੇਨਤੀਆਂ। ਹੁਣ ਕੀ ਹੋਇਆ ਪੰਡਤ ਜੀ, ਜਾਂ ਤਾਂ ਦੂਸਰਾ ਕੰਗਣ ਦੇ ਦਿਓ, ਨਹੀਂ ਫਿਰ ਸਜ਼ਾ ਦੇ ਲਈ ਤਿਆਰ ਹੋ ਜਾਓ। ਹੁਣ ਤਾਂ ਮੈਂ ਪ੍ਰੇਮ ਨਾਲ ਮੰਗਦਾ, ਸਤਿਕਾਰ ਨਾਲ ਮੰਗਦਾ, ਸਾਡੇ ਸਤਿਕਾਰਯੋਗ ਹੋ, ਮੈਨੂੰ ਇਹ ਕੰਗਣ ਚਾਹੀਦਾ ਇਹਦੇ ਨਾਲ ਦਾ ਦੂਸਰਾ, ਜਿਹੜੀ ਦੁਕਾਨ ਤੋਂ ਲਿਆਂਦਾ, ਜਿੱਥੋਂ ਲਿਆਂਦਾ, ਮੈਨੂੰ ਲਿਆ ਕੇ ਦੇ ਦਿਓ। ਹੁਣ ਕੰਗਣ ਜੇ ਤਾਂ ਹੋਵੇ ਕਿਸੇ ਦੁਕਾਨ ਤੇ ਤਾਂ ਤਾਂ ਪੰਡਤ ਜੀ ਲਿਆ ਕੇ ਦੇਣ। ਕੰਗਣ ਤਾਂ ਚੋਰੀ ਦਾ, ਕੰਗਣ ਤਾਂ ਰਵਿਦਾਸ ਜੀਆਂ ਦਾ, ਕੰਗਣ ਤਾਂ ਗੰਗਾ ਮਾਤਾ ਨੇ ਭੇਟਾ ਦਿੱਤੀ ਹੈ ਰਵਿਦਾਸ ਜੀਆਂ ਨੂੰ। ਹੁਣ ਮੁੜਕਾ ਆ ਗਿਆ ਪੰਡਤ ਜੀਆਂ ਨੂੰ, ਹੱਥ ਬੰਨ੍ਹ ਕੇ ਰਾਜੇ ਦੇ ਚਰਨਾਂ 'ਚ ਡਿੱਗ ਪਿਆ। ਕਹਿੰਦਾ, ਰਾਜਾ ਜੀ, ਮੈਨੂੰ ਮਾਫ ਕਰ ਦਿਓ, ਇਹ ਕੰਗਣ ਕੁੰਗਣ ਮੇਰਾ ਨਹੀਂ ਸੀ, ਮੈਂ ਤਾਂ ਐਵੇਂ ਧਨ ਦੌਲਤ ਲੈ ਗਿਆ। ਇਹ ਕੰਗਣ ਤਾਂ ਰਵਿਦਾਸ ਦਾ ਸੀ, ਇਹ ਤਾਂ ਗੰਗਾ ਮਾਤਾ ਨੇ ਰਵਿਦਾਸ ਨੂੰ ਭੇਟਾ ਦਿੱਤੀ ਸੀ। ਆਹ ਮੇਰਾ ਮਨ ਬੇਈਮਾਨ ਹੋ ਗਿਆ, ਮੈਂ ਰੱਖ ਬੈਠਿਆ, ਹੁਣ ਉਹਦਾ ਹਰਜਾਨਾ ਭੁਗਤ ਰਿਹਾ, ਤੁਹਾਡੇ ਸਾਹਮਣੇ ਖੜਾ। ਕਹਿੰਦਾ, ਪੰਡਤ ਜੀ, ਇਹ ਤਾਂ ਬਹੁਤ ਵੱਡਾ ਪਾਪ ਕਰਿਆ ਤੁਸੀਂ, ਪਰ ਹੁਣ ਸਰਦਾ ਮੇਰਾ ਵੀ ਨਹੀਂ, ਕੰਗਣ ਤਾਂ ਲਿਆ ਕੇ ਦੇਣਾ ਪਊ, ਮੇਰੀ ਪਟਰਾਣੀ ਦੇ ਪਸੰਦ ਆ ਗਿਆ। ਕਹਿੰਦਾ ਜੀ, ਹੁਣ ਮੇਰੇ ਤਾਂ ਦੋਨੇ ਹੱਥ ਖੜੇ ਨੇ, ਮੇਰੀ ਤਾਂ ਬੇਨਤੀ ਆ, ਮੇਰੇ ਨਾਲ ਚੱਲੋ, ਮੈਂ ਤਾਂ ਤੁਹਾਨੂੰ ਰਵਿਦਾਸ ਜੀਆਂ ਦੇ ਕੋਲੇ ਲੈ ਜਾਣਾ। ਹੁਣ ਕਹਿੰਦੇ ਨਾਲ ਹੀ ਰਾਜਾ, ਸਾਰੀ ਸੰਗਤ ਸਤਿਗੁਰ ਰਵਿਦਾਸ ਜੀਆਂ ਦੇ ਜਾ ਕੇ ਕੋਲੇ ਮਿੰਨਤਾਂ ਕਰਦੇ ਨੇ, ਬੇਨਤੀਆਂ ਕਰਦੇ ਨੇ। ਪੰਡਤ ਜੀ ਪੈਰਾਂ 'ਚ ਡਿੱਗਦੇ ਨੇ, ਲੇਲੜੀਆਂ ਕਰਦੇ ਨੇ। ਕਹਿੰਦੇ, ਸਤਿਗੁਰ ਜੀ, ਮੈਂ ਤੁਹਾਡਾ ਚੋਰ ਹਾਂ, ਮੈਂ ਪਾਪੀ ਹਾਂ, ਮੈਂ ਬੇਈਮਾਨ ਹਾਂ। ਜਦੋਂ ਤੁਸੀਂ ਮੈਨੂੰ ਗੰਗਾ ਤੇ ਭੇਜਿਆ ਸੀ ਦਮੜੀ ਦੇ ਕੇ, ਉਹ ਦਮੜੀ ਦੇ ਵੱਟੇ ਮੈਨੂੰ ਗੰਗਾ ਮਾਤਾ ਨੇ ਇੱਕ ਕੰਗਣ ਭੇਟਾ ਲਈ ਭੇਜ ਦਿੱਤਾ ਸੀ, ਮੈਂ ਉਹ ਚੋਰੀਓਂ ਰੱਖ ਲਿਆ। ਹੁਣ ਮੈਨੂੰ ਦੂਸਰੇ ਕੰਗਣ ਲਈ ਰਾਜੇ ਨੇ ਕਿਹਾ। ਲਓ ਕਿਵੇਂ ਬੇਨਤੀਆਂ, ਅਰਜ਼ੋਈਆਂ, ਮਿੰਨਤਾਂ ਕਰਦਾ ਰਵਿਦਾਸ ਮਹਾਰਾਜ ਜੀ ਦੀਆਂ ਸਾਹਮਣੇ ਖੜੇ, ਉਸ ਸਮੇਂ ਦਾ ਨਕਸ਼ਾ ਪਾਠਕ ਭਰਾ ਉਹ ਦੱਸਣ ਲੱਗੇ।
ਹੋ ਚੱਲ ਪੰਡਤ ਦੇ ਨਾਲ ਪਹੁੰਚ ਗਏ ਆ ਸਤਿਗੁਰ ਦੇ ਦਰਬਾਰ, ਕਰਦੇ ਮਾਫ ਗਲਤੀਆਂ ਮੇਰੀਆਂ, ਆਖੇ ਗੰਗਾ ਰਾਮ ਉਚਾਰ, ਆਖੇ ਗੰਗਾ ਰਾਮ ਉਚਾਰ।
ਹੋ ਮੈਂ ਕਰਾਂ ਡੰਡੌਤਾਂ ਤੇਰੀਆਂ, ਤੂੰ ਬਾਬਾ ਬਖਸ਼ਣਹਾਰ।
ਅਸੀਂ ਹਾਂ ਮਿੱਟੀ ਦੇ ਪੂਤਲੇ, ਅਸੀਂ ਹਾਂ ਮਿੱਟੀ ਦੇ ਪੂਤਲੇ, ਤੂੰ ਅਸਲੀ ਸਤ ਕਰਤਾਰ। ਹੋ ਹੋ।
ਕੰਗਣ ਦਿੱਤਾ ਗੰਗਾ ਮਾਤ ਨੇ, ਘਰ ਲੈ ਗਿਆ ਠੱਗੀ ਮਾਰ। ਕੰਗਣ ਲੈ ਲਿਆ ਮੈਥੋਂ ਭੂਪ ਨੇ, ਕੰਗਣ ਲੈ ਲਿਆ ਮੈਥੋਂ ਭੂਪ ਨੇ, ਭੇਜਿਆ ਸੀ ਮਹਿਲਾਂ ਵਿਚਕਾਰ, ਭੇਜਿਆ ਸੀ ਮਹਿਲਾਂ ਵਿਚਕਾਰ।
ਹੋਏ ਇੱਕ ਹੋਰ ਉਸਨੇ ਮੰਗ ਲਿਆ, ਮੈਨੂੰ ਆਖੇ ਭੂਪ ਕੁਮਾਰਾ। ਕੰਗਣ ਹੋਰ ਲਿਆ ਇੱਕ ਪੰਡਤਾ, ਕੰਗਣ ਹੋਰ ਲਿਆ ਇੱਕ ਪੰਡਤਾ, ਨਹੀਂ ਦੇਉ ਜਾਨੋ ਮਾਰਾ, ਨਹੀਂ ਦੇਉ ਜਾਨੋ ਮਾਰਾ।
ਹੁਣ ਜਾਨ ਬਖਸ਼ ਦੇ ਦਾਸ ਦੀ, ਉਹ ਦਾਸ ਦੀ ਜਾਨ ਬਖਸ਼ ਦੇ ਦਾਸ ਦੀ, ਦਾਤਾ ਹੋਇਆ ਅਤੀ ਲਾਚਾਰ। ਮੇਰੇ ਬਾਲ ਨਿਆਣੇ ਰੋਣਗੇ, ਮੇਰੇ ਬਾਲ ਨਿਆਣੇ ਰੁਲਣਗੇ, ਨਿੰਦਿਆ ਕਰੂ ਕੁੱਲ ਸੰਸਾਰ, ਨਿੰਦਿਆ ਕਰੂ ਕੁੱਲ ਸੰਸਾਰ।
ਹੋ ਬਾਬਾ ਤੂੰ ਤਾਂ ਸੋਮਾ ਰੂਪ ਹੈ, ਰੂਪ ਹੈ, ਰੂਪ ਹੈ। ਬਾਬਾ ਤੂੰ ਤਾਂ ਸਾਮਾ ਰੂਪ ਹੈ, ਮੈਨੂੰ ਦਿਸਦਾ ਰਾਮ ਮੁਰਾਰਾ। ਕਰ ਦਿਓ ਮਾਫ ਧਨੌਲੇ ਵਾਲੇ ਨੂੰ, ਮੇਰੀ ਮੰਨ ਕੇ ਕੂਕ ਪੁਕਾਰ। ਹੋ ਹੋ ਹੋ।
ਕਰ ਦਿਓ ਮਾਫ ਧਨੌਲੇ ਵਾਲੜੇ ਨੂੰ, ਮੇਰੀ ਮੰਨ ਕੇ ਕੂਕ ਪੁਕਾਰ। ਜਦੋਂ ਜਾ ਕੇ ਸਤਿਗੁਰ ਰਵਿਦਾਸ ਮਹਾਰਾਜ ਜੀਆਂ ਦੇ ਅੱਗੇ, ਦੇਖੋ ਕਿੱਡੀ ਤਾਕਤ ਨੇ, ਐਵੇਂ ਨਹੀਂ ਦਿਹਾੜੇ ਮਨਾਏ ਜਾਂਦੇ। ਕਹਿੰਦੇ ਕਹਾਉਂਦੇ ਰਾਜੇ ਰਾਜੇ ਚੰਦਰ ਪ੍ਰਤਾਪ ਵਰਗੇ, ਕੱਲੇ ਚੰਦਰ ਪ੍ਰਤਾਪ ਵਰਗੇ ਨਹੀਂ, ਰਾਜੇ ਰਤਨ ਸੈਨ ਵਰਗੇ, ਰਾਣੇ ਸਾਂਘੇ ਵਰਗੇ ਪੈਰਾਂ 'ਚ ਡਿਗਾਦੇ ਸੀ। ਸਮੁੱਚੀ ਰਾਜਪੂਤ ਕੌਮ ਆ ਕੇ ਚਰਨਾਂ 'ਚ ਡਿੱਗ ਪਈ ਸੀ। ਇਹ ਤਾਂ ਕੱਲੇ ਚੰਦਰ ਪ੍ਰਤਾਪ ਦੀਆਂ ਗੱਲਾਂ ਕਰਦੇ ਆ।
ਹੁਣ ਪੰਡਤ ਜੀ ਲੈ ਕੇ ਰਾਜੇ ਚੰਦਰ ਪ੍ਰਤਾਪ ਨੂੰ ਨਾਲ ਜਾ ਕੇ ਸਤਿਗੁਰ ਰਵਿਦਾਸ ਜੀਆਂ ਦੇ ਅੱਗੇ ਪੈਰਾਂ 'ਚ ਡਿੱਗ ਪਏ। ਕਹਿੰਦੇ ਮਹਾਰਾਜ ਜੀ ਬਚਾ ਲਓ, ਮੇਰੇ ਬੱਚੇ ਰੁਲ ਜਾਣਗੇ, ਰਾਜੇ ਨੇ ਸੂਲੀ ਤੇ ਟੰਗ ਦੇਣਾ, ਕੱਲ ਦਾ ਮਗਰ ਪਿਆ। ਉਹ ਕਹਿੰਦੇ ਪੰਡਤ ਜੀ ਗੱਲ ਵੀ ਦੱਸੋਗੇ ਕੀ ਹੋ ਗਈ, ਗੱਲ ਤਾਂ ਦੱਸੋ, ਸਾਡੇ ਪੂਜਣ ਯੋਗ ਹੋ। ਬਾਹਾਂ ਤੋਂ ਫੜ ਲਏ ਪੰਡਤ ਜੀ, ਕਹਿੰਦੇ ਤੁਸੀਂ ਸਾਡੇ ਪੈਰਾਂ 'ਚ ਡਿੱਗਦੇ ਸੋਹਣੇ ਲੱਗਦੇ ਹੋ, ਐਡਾ ਨਿਰਾਦਰ, ਜਿਹੜੇ ਸਾਡੇ ਨਾਲ ਲੱਗਣ ਤੇ ਗੰਗਾ ਨਹਾ ਕੇ ਆਉਂਦੇ ਸੀ, ਅੱਜ ਸਾਡੇ ਪੈਰਾਂ 'ਚ ਡਿੱਗ ਰਹੇ ਹੋ। ਪੰਡਤ ਜੀ ਐਡਾ ਪਾਪ ਨਾ ਚਾੜੋ, ਬੇਨਤੀ ਹੈ ਦੱਸੋ ਕੀ ਗੱਲ ਹੋ ਗਈ। ਕਹਿੰਦਾ ਮਹਾਰਾਜ ਜੀ ਗੱਲ ਤਾਂ ਇਹ ਹੈ, ਮੈਂ ਤੁਹਾਡਾ ਚੋਰ ਹਾਂ। ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਆ ਤੁਹਾਡਾ ਚੋਰ ਆ, ਮੈਨੂੰ ਜੋ ਸਜ਼ਾ ਤੁਸੀਂ ਦੇਣੀ ਚਾਹੋ ਮੈਨੂੰ ਮਨਜ਼ੂਰ ਹੈ। ਉਹ ਕਿਵੇਂ? ਜਿਹੜੀ ਮੈਨੂੰ ਤੁਸੀਂ ਦਮੜੀ ਦਿੱਤੀ ਸੀ ਨਾ, ਪਹਿਲਾਂ ਤਾਂ ਮੈਂ ਦਮੜੀ ਰੱਖਣ ਦੀ ਕੋਸ਼ਿਸ਼ ਕੀਤੀ, ਦਮੜੀ ਗੰਗਾ ਮਾਤਾ ਨੇ ਆਪ ਬੋਲ ਕੇ ਮੰਗ ਲਈ। ਫਿਰ ਤੁਹਾਡੇ ਲਈ ਇੱਕ ਬਹੁਤ ਪਿਆਰੀ ਅਲੌਕਿਕ ਸੁਗਾਤ ਭੇਜੀ, ਇੱਕ ਕੰਗਣ, ਉਹ ਤੇ ਵੀ ਮੇਰਾ ਮਨ ਆ ਜਿਹੜਾ ਬੇਈਮਾਨ ਹੋ ਗਿਆ। ਸਤਿਗੁਰ ਜੀ ਉਹ ਕੰਗਣ ਮੈਂ ਆਪਦੇ ਘਰ ਵਾਲੀ ਨੂੰ ਪਹਿਨਾਤਾ, ਮੇਰੇ ਘਰ ਵਾਲੀ ਤੋਂ ਰਾਜੇ ਨੇ ਮੰਗ ਕਰ ਲਈ, ਮੈਂ ਇਹਨਾਂ ਨੂੰ ਦੇਤਾ। ਹੁਣ ਰਾਜਾ ਕਹਿੰਦਾ ਦੂਜਾ ਲਿਆ, ਪੈ ਗਈ ਬਿਪਤਾ। ਸਤਿਗੁਰ ਰਵਿਦਾਸ ਮਹਾਰਾਜ ਜੀ ਹੱਸ ਪਏ, ਕਹਿੰਦੇ ਪੰਡਤ ਜੀ ਫਿਰ ਦੂਜਾ ਵੀ ਲਿਆਉਂਦਾ। ਕਹਿੰਦਾ ਜੀ ਕਿੱਥੋਂ ਲਿਆਉਂਦਾ, ਦੱਸੋ ਤਾਂ ਸਹੀ ਕਿੱਥੋਂ ਲਿਆਉਂਦਾ? ਨਾ ਤੁਸੀਂ ਦਮੜੀ ਦੇਣੀ ਸੀ, ਨਾ ਮੈਂ ਗੰਗਾ ਤੇ ਜਾਣਾ ਸੀ, ਨਾ ਗੰਗਾ ਮਾਤਾ ਨੇ ਕੰਗਣ ਦੇਣਾ ਸੀ। ਮੈਂ ਤਾਂ ਪਹਿਲੀ ਚੋਰੀ ਨਹੀਂ ਮੇਰੇ ਕੰਨਾਂ ਨੂੰ ਹੱਥ ਲਵਾਤੇ, ਮੈਨੂੰ ਤਾਂ ਹੁਣ ਬਖਸ਼ ਦੋ। ਜੇ ਨਾ ਕਿਰਪਾ ਕਰੀ ਨਾ, ਆ ਮੇਰੀ ਔਲਾਦ ਰੋਂਦੀ ਕਰਲਾਂਦੀ ਰਹਿ ਜੂ, ਮੈਨੂੰ ਸੂਲੀ ਤੇ ਟੰਗ ਦੇਣਗੇ। ਸਤਿਗੁਰ ਰਵਿਦਾਸ ਜੀ ਮਹਾਰਾਜ ਹੱਸ ਕੇ ਬੋਲਦੇ ਨੇ, ਕਹਿੰਦੇ ਪੰਡਤ ਜੀ ਘਬਰਾਓ ਨਾ, ਘਬਰਾਓ ਨਾ, ਤੁਸੀਂ ਇੱਕ ਕੰਗਣ ਦੀ ਗੱਲ ਕਰਦੇ ਹੋ, ਜਿੰਨੇ ਮਰਜ਼ੀ ਲੈ ਜਾਓ, ਜਿੰਨੇ ਚੱਕਣੇ ਨੇ ਚੱਕ ਲਓ। ਲਓ ਹੁਣ ਜਿਹੜੀ ਜਗ੍ਹਾ ਤੇ ਬੈਠੇ ਆ ਨਾ ਮੇਰੇ ਸਤਿਗੁਰ ਰਵਿਦਾਸ ਮਹਾਰਾਜ ਜੀ, ਉਸੇ ਚਟੀ ਦਾ ਇੱਕ ਨੁੱਕਰ ਚੱਕੀ, ਜਦੋਂ ਚੱਕੀ ਸਮੇਤ ਰਾਜਾ ਚੰਦਰ ਸੈਨ ਸਮੇਤ ਦੁਨੀਆ ਜਿੰਨੀ ਆਈ ਸੀ, ਪੰਡਤ ਜੀ ਦੇਖਦੇ ਆ ਗੰਗਾ ਥੱਲੋਂ ਦੀ ਵਗਦੀ ਆ, ਥੱਲੋਂ ਦੀ। ਬੋਲ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਲੋ ਗੰਗ ਮਾਤਾ ਥੱਲੋਂ ਦੀ ਵਗਦੀ ਐ, ਕੰਗਰੀ ਕੰਗਣ ਪਏ ਨੇ। ਕਹਿੰਦੇ ਪੰਡਤ ਜੀ ਜਿਹੜਾ ਮੇਚ ਆਉਂਦਾ ਲੈ ਜਾ ਚੱਕ ਕੇ, ਇੱਥੇ ਕੋਈ ਘਾਟੇ ਨਹੀਂ। ਲੋ ਉਹ ਸਮੇਂ ਦਾ ਨਕਸ਼ਾ ਆਖਰੀ ਕਵਿਤਾ ਰਾਹੀਂ ਪਾਠਕ ਭਰਾਵਾਂ ਤੋਂ ਕਿਉਂ ਸਰਵਣ।
ਹੋਸਣੇ ਦੇ ਹੇਠਾਂ ਹੈ ਬਗਾਈ ਗੰਗੇ ਜੀ, ਦਰਸ਼ਨ ਕਰੋ ਕਾਤੋਰੇ ਸੰਗ ਜੀ, ਦਰਸ਼ਨ ਕਰੋ ਕਾਤੋਰੇ ਸੰਗ ਜੀ।
ਓ ਰਿਸ਼ੀ ਮੁਨੀ ਪਾ ਨਾ ਸਕੇ ਦਾ ਭੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਉਹ ਗੰਗਾ ਮਹਿਮਾ ਪਰਿਆ ਪਾਰ ਰਾਜਣਾ, ਕੰਗਣ ਨੇ ਦੇਖ ਬੇਸ਼ੁਮਾਰ ਰਾਜਣਾ, ਕੰਗਣ ਤੂੰ ਦੇਖ ਬੇਸ਼ੁਮਾਰ ਰਾਜਣਾ।
ਉਹ ਕਹੇ ਸੰਸਾਰ ਸਾਰਾ ਨੇਤ ਨੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਉਹ ਹੱਕ ਨਾ ਤੂੰ ਕਿਸੇ ਦਾ ਚੁਰਾਈਂ ਰਾਜਣਾ, ਜਿਹੜਾ ਮੇਚ ਆਵੇ ਉਹੀ ਪਾਈਂ ਰਾਜਣਾ, ਜਿਹੜਾ ਮੇਚ ਆਵੇ ਉਹੀ ਪਾਈਂ ਰਾਜਣਾ।
ਉਹ ਮਨ ਉਲਝਾਲੇ ਕਿਤੇ ਦੇਖੇ ਜੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਉਹ ਮਿਟ ਗਿਆ ਹੰਕਾਰ ਆਏ ਰਿਸ਼ੀ ਗੰਗ ਤੇ, ਜੱਜ ਕੇ ਹਜ਼ਾਰਾਂ ਮੰਗਤੇ ਹੀ ਮੰਗਤੇ, ਜੱਜ ਕੇ ਹਜ਼ਾਰਾਂ ਮੰਗਤੇ ਹੀ ਮੰਗਤੇ।
ਓ ਨੇਜਾਂ ਨਾਲ ਆਉਂਦੇ ਨੇ ਧਰਮ ਹੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਆ ਪੰਡਤਾ ਤੂੰ ਲੈ ਜਾ ਓਏ ਲੈ ਜਾਣਾ ਚੱਕ ਕੇ, ਵਗ ਜਾ ਘਰਾਂ ਨੂੰ ਜੇਬਾਂ ਗੀਜੇ ਡੱਕ ਕੇ, ਅੱਜ ਵਗ ਜਾ ਘਰਾਂ ਨੂੰ ਜੇਬਾਂ ਗੀਜੇ ਡੱਕ ਕੇ।
ਓ ਧਰਮ ਦਾ ਬੀਜੋ ਕੋਈ ਚੰਗਾ ਖੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ ਓਏ ਤੇਰੇ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਓ ਮਨ ਦੇ ਮਤੇ ਨਾ ਕਹਿੰਦੇ ਕਦੇ ਚੱਲੀਏ, ਧਰਮ ਤੇ ਸੱਚ ਦਾ ਮੈਦਾਨ ਮੱਲੀਏ, ਧਰਮ ਤੇ ਸੱਚ ਦਾ ਮੈਦਾਨ ਮੱਲੀਏ।
ਉਸ ਨੂੰ ਮੰਨਣ ਲੋਕ ਨੀਤੀ ਵੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ ਓਏ ਤੇਰੇ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਉਹ ਦਰਸ਼ਨ ਚਰਨ ਫੜੇ ਰਵਿਦਾਸ ਦੇ, ਆਪੇ ਕੰਮ ਕਰੀ ਜਾਂਦਾ ਆ ਕੇ ਦਾਸ ਦੇ, ਆਪੇ ਕੰਮ ਕਰੀ ਜਾਂਦਾ ਆ ਕੇ ਦਾਸ ਦੇ।
ਉਹ ਪਾਠਕਾਂ ਦਾ ਗਾਉਣ ਕਰਦਾ ਸੁਚੇਤ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ, ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ।
ਚੱਕ ਲੈ ਕੰਗਣ ਜਿਹੜਾ ਆਉਂਦਾ ਮੇਚ ਜੀ। ਕਹਿੰਦਾ ਪੰਡਤ ਜੀ, ਰਾਜਾ ਜੀ, ਧਰਮ ਕਰਮ ਦੇ ਕੰਮ ਕਰੀਦੇ ਨੇ।